ਸਵਾਗਤ ਤੁਹਾਡਾ AWAAZ SACH DI channel ਤੇ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਦੇ ਬੱਚੇ ਵਿਦੇਸ਼ਾਂ ਵਿੱਚ ਪੜ੍ਹਾਈ ਜਾਂ ਕਮਾਈ ਕਰਨ ਗਏ ਨੇ, ਉਹ ਮਾਂ-ਬਾਪ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣ, ਇਹਨਾਂ ਗੱਲਾਂ ਨੂੰ ਜ਼ਰੂਰ ਵਿਚਾਰ ਲੈਣ, ਕਿਉਂਕਿ ਕਦੇ ਤਾਂ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਜਾਂਦਾ ਸੀ ਮਜਬੂਰੀ ਵੱਸ, ਕਿ ਪਾਪੀ ਪੇਟ ਬੱਚੇ ਨੂੰ ਬਾਹਰ ਭੇਜਦਾ ਸੀ ਕਿ ਕੋਈ ਕੰਮਕਾਰ ਨਹੀਂ ਹੈਗਾ, ਕਿਸੇ ਦੀ ਕੋਈ ਜਾਇਦਾਦ ਨਹੀਂ ਹੈਗੀ, ਤੇ ਉਹਦੇ ਕੋਲ ਇੱਕੋ ਹੀ ਆਪਸ਼ਨ ਬਚਦੀ ਸੀ ਕਿ ਬੱਚੇ ਨੂੰ ਬਾਹਰ ਭੇਜ ਦਿੱਤਾ ਜਾਵੇ ਤਾਂ ਕਿ ਜ਼ਿੰਦਗੀ ਸੌਖੀ ਹੋ ਜਾਵੇ। ਪਰ ਅੱਜ ਕੱਲ੍ਹ ਹਰ ਬੱਚੇ ਦਾ ਹੀ ਇਹ ਸੁਪਨਾ ਬਣ ਚੁੱਕਾ ਕਿ ਉਹ ਬਾਹਰਲੇ ਮੁਲਕਾਂ ਵਿੱਚ ਜਾਣਾ ਚਾਹੁੰਦਾ, ਪੜ੍ਹਾਈ ਕਰਨ ਵੀ, ਕਮਾਈ ਕਰਨ ਵੀ। ਤੇ ਭਾਵੇਂ ਕਿ ਕਈਆਂ ਦੇ ਗੁਜ਼ਾਰੇ ਬਹੁਤ ਵਧੀਆ ਨੇ, ਚੰਗੀਆਂ ਜ਼ਮੀਨਾਂ ਜਾਇਦਾਦਾਂ ਵੀ ਨੇ, ਪਰ ਫਿਰ ਵੀ ਸ਼ੌਂਕ ਬਣ ਗਿਆ ਵਾ ਕਿ ਬਾਹਰ ਭੇਜਣਾ ਹੀ ਆ ਬੱਚੇ ਨੂੰ। ਤੇ ਫਿਰ ਮਾਂ-ਬਾਪ ਇਸ ਗੱਲ ਦਾ ਧਿਆਨ ਵੀ ਜ਼ਰੂਰ ਰੱਖ ਲੈਣ ਕਿ ਜਦੋਂ ਸਾਡਾ ਬੱਚਾ ਬਾਹਰ ਜਾਂਦਾ, ਕਿਸੇ ਵੀ ਕੰਟਰੀ 'ਚ ਚਲੇ ਜੇ, Canada, America, Australia, New Zealand, Italy, German, ਕਿਤੇ ਵੀ ਚਲੇ ਜਾਂਦਾ, ਤੇ ਫਿਰ ਉੱਥੇ ਜਾ ਕੇ ਉਹਦੀ ਕੋਸ਼ਿਸ਼ ਹੁੰਦੀ ਕਿ ਉਹ ਪੱਕਾ ਹੋ ਜਾਵੇ। ਭਾਵੇਂ ਬੱਚਾ 20 ਸਾਲਾਂ ਦਾ ਭੇਜ ਦਿਓ, ਤਕਰੀਬਨ ਹੀ ਮਾਪੇ ਪਲੱਸ 2 ਕਰਨ ਤੋਂ ਬਾਅਦ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵੱਲ ਤੋਰ ਦਿੰਦੇ ਨੇ। ਤੇ ਫਿਰ 5 ਤੋਂ ਵੱਧ ਸਾਲ ਹੀ ਲੱਗਦੇ ਆ ਕਿ ਬੱਚਾ ਮਿਹਨਤ ਕਰਦਾ ਕਿ ਮੈਂ ਉੱਥੋਂ ਦਾ ਸਿਟੀਜ਼ਨ ਬਣ ਜਾਵਾਂ। ਤੇ ਫਿਰ ਜਦੋਂ ਬੱਚਾ ਉੱਥੇ ਪੱਕਾ ਹੋ ਜਾਂਦਾ, ਉੱਥੋਂ ਦਾ ਵਸਨੀਕ ਹੋ ਜਾਂਦਾ, ਉੱਥੋਂ ਦਾ ਨਾਗਰਿਕ ਬਣ ਜਾਂਦਾ, ਤੇ ਫਿਰ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਕਿਸੇ ਦੇਸ਼ ਦਾ ਨਾਗਰਿਕ ਬਣ ਜਾਂਦਾ ਨਾ, ਤਾਂ ਫਿਰ ਉਹ ਉੱਥੋਂ ਦਾ ਵਸਨੀਕ ਹੁੰਦਾ, ਉਹ ਦੂਜੇ ਦੇਸ਼ਾਂ ਵਿੱਚ ਸਿਰਫ ਘੁੰਮਣ ਫਿਰਨ ਹੀ ਆ ਸਕਦਾ। ਫਿਰ ਉਹ ਜੇ ਕਿਤੇ ਉਸ ਸਰਕਾਰ ਦੇ ਨਾਲ ਸਾਡੀ ਸਰਕਾਰ ਦਾ ਕੋਈ ਰਾਜਨੀਤਿਕ ਸੰਬੰਧ ਵਿਗੜ ਜਾਵੇ ਤੇ ਸਰਕਾਰਾਂ ਇਹ ਫੈਸਲੇ ਕਰ ਲੈਣ ਕਿ ਨਾ ਕੋਈ ਉੱਥੇ ਜਾ ਸਕਦਾ ਤੇ ਨਾ ਕੋਈ ਆ ਸਕਦਾ, ਤੇ ਫਿਰ ਉਹਦੇ ਮਾਂ-ਬਾਪ, ਉਹਦਾ ਘਰ-ਬਾਰ, ਉਹਦੀ ਜਾਇਦਾਦ ਜਿਹੜੀ ਆ ਉਹ ਫਿਰ ਉਹਨੂੰ ਨਹੀਂ ਮਿਲ ਸਕਦੀ, ਤੇ ਫਿਰ ਮਾਂ-ਬਾਪ ਇੱਥੇ ਹੀ ਰਹਿ ਜਾਂਦੇ ਆ। ਦੂਜੀ ਗੱਲ ਕਿ ਜਦੋਂ ਉੱਥੇ ਅਸੀਂ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਹਾਂ ਜਾਂ ਉਹ ਉੱਥੇ ਪੱਕੇ ਹੋ ਜਾਂਦੇ ਆ, ਤੇ ਫਿਰ ਤੁਸੀਂ ਸਾਰੇ ਜਾਣਦੇ ਹੋ ਕਿ ਉਹ ਸਿਰਫ ਗੇੜਾ ਮਾਰਨ ਹੀ ਪੰਜਾਬ ਆਉਂਦੇ ਆ, ਮਿਲਣ ਹੀ ਆਉਂਦੇ ਆ। ਫਿਰ ਉਹਨਾਂ ਦੇ ਵਿਆਹ ਵੀ ਉੱਧਰ ਹੋ ਜਾਂਦੇ ਆ, ਫਿਰ ਉਹਨਾਂ ਦੇ ਬੱਚੇ ਉੱਧਰ ਪੈਦਾ ਹੋ ਜਾਂਦੇ ਆ। ਤੇ ਜਦੋਂ ਬੱਚੇ ਬਾਹਰਲੇ ਮੁਲਕਾਂ ਵਿੱਚ ਪੈਦਾ ਹੋ ਜਾਣਗੇ ਤੇ ਫਿਰ ਉਹਨਾਂ ਦੀ ਧਰਤੀ ਮਾਂ ਵੀ ਤਾਂ ਉਹੀ ਹੋਵੇਗੀ ਜਿੱਥੇ ਉਹ ਪੈਦਾ ਹੋਏ ਹੋਣਗੇ। ਫਿਰ ਉਹਨਾਂ ਬੱਚਿਆਂ ਦਾ ਸਾਡੇ ਪੰਜਾਬ ਨਾਲੋਂ ਮੋਹ ਟੁੱਟ ਜਾਵੇਗਾ, ਸਾਡੇ ਦੇਸ਼ ਨਾਲੋਂ ਮੋਹ ਟੁੱਟ ਜਾਵੇਗਾ। ਤੇ ਫਿਰ ਉਹ ਉੱਥੇ ਹੀ ਜਿਹੜੇ ਮਾਹੌਲ ਵਿੱਚ ਉਹ ਰਹੇ ਹੁੰਦੇ ਆ ਨਾ, ਜਿਹੜੇ ਵਾਤਾਵਰਨ 'ਚ ਉਹ ਪਲੇ ਹੁੰਦੇ ਆ, ਉਹਨਾਂ ਨੂੰ ਉਹ ਹੀ ਚੰਗਾ ਲੱਗਦਾ। ਫਿਰ ਉਹ ਇੱਥੇ ਆ ਕੇ ਰਹਿਣਾ ਤਾਂ ਦੂਰ ਦੀ ਗੱਲ, ਮਿਲਣ ਵੀ ਬਹੁਤ ਘੱਟ ਆਉਣਗੇ। ਅਤੇ ਫਿਰ ਇੱਥੇ ਐਡੀਆਂ ਐਡੀਆਂ ਵੱਡੀਆਂ ਕੋਠੀਆਂ ਪਾ ਕੇ ਅਤੇ ਮਾਂ ਬਾਪ ਵਿੱਚ ਇਕੱਲੇ ਰਹਿ ਜਾਂਦੇ ਆ। ਇਹ ਤੁਸੀਂ ਸਾਰੇ ਜਾਣਦੇ ਹੋ। ਬੇਸ਼ੱਕ ਸਾਰਿਆਂ ਦਾ ਇਹੀ ਕਹਿਣਾ ਹੁੰਦਾ ਆ ਕਿ ਹਾਂ, ਇੱਥੇ ਬੇਰੁਜ਼ਗਾਰੀ ਆ, ਪਰ ਜਿੰਨਾ ਜਿੰਨਾ ਪੈਸਾ ਲਾ ਕੇ ਸਾਡੇ ਬੱਚੇ ਬਾਹਰ ਜਾ ਰਹੇ ਆ, ਉਹ ਇੱਥੇ ਵੀ ਤਾਂ ਕੋਈ ਕਾਰੋਬਾਰ ਕਰ ਸਕਦੇ ਆ। ਅਤੇ ਮਾਂ ਬਾਪ ਨੂੰ ਚਾਹੀਦਾ ਕਿ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖ ਲਵੇ ਕਿ ਜਦੋਂ ਸਾਡੇ ਬੱਚਿਆਂ ਨੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਪੱਕੇ ਹੋ ਗਏ, ਉੱਥੋਂ ਦੇ ਗਰੀਨ ਕਾਰਡ ਜੋ ਵੀ ਮਿਲਦੇ ਉਹ ਲੈ ਕੇ ਉੱਥੇ ਹੀ ਰਹਿਣਾ ਸ਼ੁਰੂ ਕਰ ਦਿੱਤਾ, ਤਾਂ ਸਾਡੀ ਧਰਤੀ ਨਾਲੋਂ ਸਾਡੇ ਬੱਚੇ ਟੁੱਟ ਜਾਣੇ ਆ, ਕਿਉਂਕਿ ਉਹਨਾਂ ਦੇ ਬੱਚੇ ਵੀ ਉੱਧਰ ਹੀ ਪੈਦਾ ਹੋਣੇ ਆ ਅਤੇ ਉਹਨਾਂ ਫਿਰ ਵਾਪਸ ਸਾਡੇ ਇੱਧਰ ਗੇੜਾ ਨਹੀਂ ਮਾਰਨਾ। ਅਤੇ ਫਿਰ ਇਹ ਵੀ ਤੁਸੀਂ ਸਾਰੇ ਜਾਣਦੇ ਹੋ, ਆਪਣੇ ਆਸ-ਪਾਸ ਨਜ਼ਰ ਮਾਰੋ, ਜੇ ਕਿਸੇ ਦੇ ਦੋ ਬੱਚੇ ਆ, ਦੋਨੋਂ ਹੀ ਬਾਹਰ ਅਤੇ ਮਾਂ ਬਾਪ ਬੁੱਢੇ ਇੱਥੇ ਇਕੱਲੇ। ਕਿਉਂਕਿ ਜਦੋਂ ਤੇ ਬੰਦਾ 40-45 ਸਾਲ ਦਾ ਹੁੰਦਾ, ਉਦੋਂ ਤੇ ਉਹਨੂੰ ਇਹ ਕਦੀ ਸੋਚਦਾ ਵੀ ਨਹੀਂ ਕਿ ਮੈਂ ਵੀ ਕਦੀ 60-70 ਦਾ ਹੋਣਾ ਆ ਜਾਂ ਮੈਂ ਕਦੀ 70-75 ਸਾਲ ਦਾ ਹੋਣਾ। ਪਰ ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਲੰਘਦੀ ਜਾਂਦੀ ਆ। ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਨਾ, ਤਾਂ ਫਿਰ ਆਪਣੇ ਜਿਹੜੇ ਉਹ ਤੇ ਅਸੀਂ ਬਾਹਰ ਭੇਜੇ ਹੁੰਦੇ ਆ, ਤੇ ਫਿਰ ਸਾਨੂੰ ਸਾਂਭੇਗਾ ਕੌਣ? ਇਸ ਗੱਲ ਦਾ ਧਿਆਨ ਜ਼ਰੂਰ ਰੱਖੋ ਅਤੇ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰੋ ਕਿ ਉਹ ਕੰਮ ਕਰਨ ਜ਼ਰੂਰ ਜਾਣ, ਪਰ 5-7 ਸਾਲ ਕਮਾਈ ਕਰਕੇ ਵਾਪਸ ਆਪਣੇ ਹੀ ਦੇਸ਼ ਵਿੱਚ ਆ ਜਾਣ ਅਤੇ ਇੱਥੇ ਹੀ ਕੋਈ ਕਾਰੋਬਾਰ ਕਰਨ। ਹੁਣ ਤੁਹਾਡਾ ਸਵਾਲ ਇਹ ਹੋਊਗਾ ਕਿ ਚੰਗੀ ਜ਼ਿੰਦਗੀ ਜੀਣ ਵਾਸਤੇ ਪੈਸਿਆਂ ਦੀ ਲੋੜ ਵੀ ਹੁੰਦੀ, ਬਿਲਕੁਲ ਹੁੰਦੀ ਆ, ਪਰ ਆਪਣੀ ਫਾਲਤੂ ਦੀਆਂ ਫਜ਼ੂਲ ਖਰਚੀਆਂ ਜਿਹੜੀਆਂ ਉਹਨਾਂ ਨੂੰ ਛੱਡ ਕੇ ਵੀ ਜ਼ਿੰਦਗੀ ਜੀ ਜਾ ਸਕਦੀ ਆ। ਬੱਚੇ ਪੜ੍ਹਾਈ ਕਰਨ ਜ਼ਰੂਰ ਜਾਣ, ਕਮਾਈ ਕਰਨ ਜ਼ਰੂਰ ਜਾਣ, ਪਰ 5-7 ਸਾਲ ਲਾ ਕੇ ਅਤੇ ਵਾਪਸ ਆਪਣੇ ਦੇਸ਼ ਵਿੱਚ ਆ ਜਾਣ। ਇੱਥੇ ਉਹਨਾਂ ਦੇ ਵਿਆਹ ਹੋਣ, ਇੱਥੇ ਉਹਨਾਂ ਦੇ ਬੱਚੇ ਹੋਣ, ਘਰ ਖੁਸ਼ੀਆਂ ਨਾਲ ਭਰਿਆ ਰਵੇ, ਘਰ ਵਿੱਚ ਬੱਚੇ ਖੇਡਦੇ ਫਿਰਨ ਅਤੇ ਬਜ਼ੁਰਗਾਂ ਦੀਆਂ ਉਮਰਾਂ ਵੀ ਲੰਬੀਆਂ ਹੋਣ ਅਤੇ ਉਹ ਘਰ ਉਸੇ ਤਰ੍ਹਾਂ ਹੱਸਣ, ਉਸੇ ਤਰ੍ਹਾਂ ਵਸਣ ਜਿਸ ਤਰ੍ਹਾਂ ਪਹਿਲਾਂ ਹੋਇਆ ਕਰਦੇ ਸੀ। ਪਰ ਅੱਜ ਕੱਲ੍ਹ ਤਾਂ ਵੱਡੀਆਂ ਵੱਡੀਆਂ ਕੋਠੀਆਂ ਨੂੰ ਤਾਲੇ ਲੱਗੇ ਆ, ਜਿਨ੍ਹਾਂ ਨੂੰ ਵੇਖ ਕੇ ਮਨ ਬਹੁਤ ਦੁਖੀ ਹੁੰਦਾ ਕਿ ਸਾਡਾ ਦੇਸ਼ ਖਾਲੀ ਹੁੰਦਾ ਜਾ ਰਿਹਾ ਆ। ਸਾਰੇ ਬਾਹਰ ਦੇ ਮੁਲਕਾਂ ਨੂੰ ਭੱਜੇ ਜਾ ਰਹੇ ਆ ਅਤੇ ਸਾਰੇ ਹੀ ਚਾਹੁੰਦੇ ਆ ਕਿ ਅਸੀਂ ਉੱਥੇ ਜਾ ਕੇ ਉੱਥੋਂ ਦੇ ਵਸਨੀਕ ਬਣ ਜਾਈਏ। ਪਰ ਬੱਚੇ ਕਮਾਈ ਕਰਕੇ ਵਾਪਸ ਆਪਣੇ ਦੇਸ਼ ਨੂੰ ਆ ਜਾਣ ਅਤੇ ਸਾਡਾ ਪਿੰਡ, ਸਾਡਾ ਦੇਸ਼ ਉਸੇ ਤਰ੍ਹਾਂ ਖੁਸ਼ਹਾਲ ਹੋ ਜਾਵੇ, ਉਹ ਘਰ ਉਸ ਤਰ੍ਹਾਂ ਹੀ ਹੱਸਣ ਵਸਣ ਅਤੇ ਬੱਚਿਆਂ ਦੀਆਂ ਕਿਲਕਾਰੀਆਂ ਸੁਣਨ ਨੂੰ ਮਿਲਣ ਅਤੇ ਬਜ਼ੁਰਗਾਂ ਦਾ ਜਿਊਣਾ ਵੀ ਸਵਰ ਜਾਵੇ। ਆਸ ਕਰਦੇ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗਣਗੇ। ਆਪਣੀ ਰਾਏ ਜ਼ਰੂਰ ਦਿਓ।